ਵੀ ਨਹੀਂ, ਫਿਰ ਵੀ ਨਹੀਂ ਟਲੇ। ਮੁਸਲਮਾਨ ਕਹਿੰਦਾ ਮੈਂ ਲੈਣੇ ਫੁੱਲ ਸਾਰੇ, ਹਿੰਦੂ ਕਹਿੰਦਾ ਮੈਂ ਲੈਣੇ। ਫਿਰ ਕਈ ਜਿਹੜੇ ਸਮਝਦਾਰ ਸੀ ਉਹਨਾਂ ਨੇ ਕਿਹਾ ਕਿ ਕਿਉਂ ਲੜਦੇ ਹੋ, ਲੜ ਕੇ ਮਰਨਾ ਹੈ, ਤੁਹਾਡੇ ਹੱਥ ਆਣੇ ਨਹੀਂ ਹੈ। ਹੁਣ ਜੇ ਲੜ ਪਏ ਤਾਂ ਤੁਸੀਂ ਲੜਦਿਆਂ ਨੇ ਸਾਰੇ ਇਹ ਵੀ ਗਵਾ ਲੈਣੇ। ਕਹਿੰਦੇ ਫਿਰ ਕਿਆ ਕਰਨਾ ਚਾਹੀਦਾ ਹੈ? ਕਹਿੰਦੇ 50-50 ਕਰ ਲਓ, ਅੱਧੇ ਤੁਸੀਂ ਲੈ ਲਓ, ਅੱਧੇ ਅਸੀਂ ਲੈ ਲੈਣੇ। ਅੱਧੇ ਫੁੱਲ ਹਿੰਦੂ ਨੇ ਲਏ, ਅੱਧੇ ਫੁੱਲ ਮੁਸਲਮਾਨ ਨੇ ਲਏ। ਮਗਰ ਦਾ ਏਰੀਆ ਹੈ, ਉੱਥੇ ਜਾ ਕੇ ਤੁਸੀਂ ਆਪ ਦੇਖੋ, ਇੱਕੋ ਹੀ ਜਗ੍ਹਾ 'ਤੇ ਦੋਨਾਂ ਹੀ, ਇੱਕ ਪਾਸੇ ਜਿਹੜਾ ਹੈ ਕਬੀਰ ਜੀ ਦਾ ਉਹ ਸਮਾਧੀ ਬਣੀ ਹੈ, ਉਹਨਾਂ ਨੇ ਆਪਣਾ ਮਕਬਰਾ ਬਣਾ ਲਿਆ, ਉਧਰ ਹਿੰਦੂਆਂ ਨੇ ਉਹ ਮੰਦਰ ਬਣਾ ਲਿਆ ਕਬੀਰ ਜੀ ਦਾ। ਪਰ ਦ્વੈਤ ਭਾਵਨਾ ਫਿਰ ਵੀ ਨਹੀਂ ਗਈ। ਦੇਖਦੇ ਨਹੀਂ, ਦੋ ਭਾਈ ਹੁੰਦੇ ਹੈ, ਜਦ ਨਿਆਣੇ ਹੋ ਜਾਂਦੇ ਉਹਨਾਂ ਦੇ, ਤਾਂ ਉਹ ਗਿਣਨ ਲੱਗ ਪੈਂਦੇ ਬਾਪ ਦੀ ਜਾਇਦਾਦ ਨੂੰ, ਪੈਸੇ ਨੂੰ ਗਿਣਨ ਲੱਗ ਪੈਂਦੇ ਵੀ ਹੁਣ ਇਹ ਮੇਰਾ ਹੱਕ ਅੱਧਾ ਮੇਰਾ ਹੋ ਗਿਆ, ਇਹ ਅੱਧਾ ਉਹਦਾ ਰਹਿ ਗਿਆ। ਫਿਰ ਜੇ ਉਹ ਨਹੀਂ ਮੰਨਦਾ, ਪਹਿਲੇ ਤਾਂ ਇਕੱਠੇ ਹੀ ਰਹਿੰਦੇ ਹੈ, ਫਿਰ ਉਹ ਜਦ ਰੌਲਾ ਪੈਂਦਾ ਹੈ, ਜਦ ਉਹ ਆ ਜਾਂਦੀ ਹੈ, ਕੌਣ? ਘਰ ਵਾਲੇ ਦੀ ਆਲੀ। ਜਦੋਂ ਆਲੀ ਆ ਜਾਂਦੀ ਹੈ, ਉਹ ਬਿਲਕੁਲ ਫ੍ਰਿਕਸ਼ਨ ਹੋ ਜਾਂਦੀ ਹੈ, ਫਿਰ ਉਹ ਭਾਈ ਨੂੰ ਵੀ ਨਹੀਂ ਸਿਆਣਦਾ। ਇਹ ਹੈ ਮਾਇਆ। ਇਹ ਨਾ ਕਿਸੇ ਜੋਗਾ ਛੱਡਦੀ ਹੈ, ਨਾ ਕਿਸੇ ਜੋਗੀ ਛੱਡਦੀ ਹੈ। ਇਹ ਜਿਹੜਾ ਜੈ ਬੁਲਾਉਂਦਾ ਹੈ, ਇਹਨੇ ਇਹਦੇ ਕੋਈ ਨਿਆਣਾ ਨਹੀਂ ਹੈ। ਅੱਛਾ, ਜੇ ਕਿਤੇ ਤੁਹਾਡੇ ਵੀ ਕੋਈ ਨਿਆਣਾ ਨਾ ਹੁੰਦਾ, ਤੁਸੀਂ ਵੀ ਬੁਲਾਣੀ ਸੀ। ਦੇਖੋ, ਸਾਰੀ ਗੱਲ ਸਮਝਦਾ ਹੈ। ਤੁਸੀਂ ਜ਼ੋਰ ਲਾ ਲਓ, ਜੇ ਉਹਨੂੰ ਕਹੋ ਵੀ ਤੇਰਾ ਵਿਆਹ ਕਰ ਦੇਣਾ, ਉਹਨੇ ਕਰਾਉਣਾ ਹੀ ਨਹੀਂ। ਉਹ ਸਮਝ ਲਿਆ। ਉਹ ਤਾਂ ਦੇਖਦਾ ਵੀ ਮੈਂ ਤਾਂ ਘੱਟ ਰੋਂਦਾ, ਜਿਹੜੇ ਵਿਆਹ ਵਾਲੇ ਤਾਂ ਬਹੁਤ ਰੋਂਦੇ। ਬਹੁਤ ਮਰ ਗਏ ਓਏ, ਮਰ ਗਏ ਓਏ, ਹਾਏ ਰੱਬਾ, ਹਾਏ ਰੱਬਾ ਹੁੰਦੀ ਹੈ। ਚੰਗਾ ਭਲਾ ਇੱਥੇ ਦੇਖੋ ਕਿੰਨੇ ਖੁਸ਼ ਹੈ। ਜਦ ਤੁਸੀਂ ਘਰਾਂ ਨੂੰ ਮੂੰਹ ਕਰਨਾ ਹੈ, ਐ ਸੁਕੜਦੇ ਸੁਕੜਦੇ ਐ ਹੋ ਕੇ ਅੰਦਰ ਵੜਨਾ। ਜੇ ਕਿਤੇ ਕੋਈ ਜਿਹਦੇ ਨਾਲ ਅਣਬਣ ਹੈ ਨਾ, ਅਣਬਣ, ਜੇ ਉਹ ਦਿਖ ਗਿਆ, ਬਸ ਫੇਰ ਕਿਆ ਹੈ, ਫਿਰ ਦੇਖੋ ਮੂੰਹ ਦਾ ਚਿਹਰਾ। ਗੁਰੂ ਘਰ ਦੇ ਵਿੱਚ ਕਿੰਨੀ ਪ੍ਰਸੰਨਤਾ ਹੈ, ਇਹ ਹੱਸਣ ਵਾਲੀ ਗੱਲ ਹੈ। ਦੋਨਾਂ ਨੇ ਫਿਰ ਵੀ ਆਪਣੀ ਜਿਹੜੀ ਦ્વੈਤ ਭਾਵਨਾ ਨੂੰ ਨਹੀਂ ਛੱਡਿਆ। ਉਹ ਕਹਿੰਦਾ ਮੈਂ ਮੰਦਰ ਬਣਾਉਣਾ, ਉਹ ਕਹਿੰਦਾ ਮੈਂ ਮਕਬਰਾ ਬਣਾਉਣਾ ਹੈ। ਔਰ ਉਹ ਬਣਾ ਕੇ ਫਿਰ ਦੀਵਾਰ ਖੜੀ ਕਰ ਲਈ। ਔਰ ਦੀਵਾਰ ਨੂੰ ਨਸ਼ਟ ਕਰਨ, ਦ્વੈਤ ਦੀ ਦੀਵਾਰ ਨੂੰ ਨਸ਼ਟ ਕਰਨ ਵਾਸਤੇ ਸਤਪੁਰਸ਼ ਕਬੀਰ ਸਾਹਿਬ ਮਹਾਰਾਜ ਜੀ ਫੁੱਲਾਂ ਦੇ ਵਿੱਚ ਪ੍ਰਗਟ ਹੋ ਗਏ, ਆਪਣੀ ਜੋਤ ਨੂੰ ਪ੍ਰਗਟ ਕਰਕੇ ਉਹਨਾਂ ਨੇ ਦੁਨੀਆ ਨੂੰ ਇੱਕ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਬੋਲੋ ਬੰਦੀ ਛੋੜ।
ਉਹ ਮੈਂ ਤਾਂ ਟਾਈਮ ਹੀ ਬਹੁਤ ਲਾਤਾ ਤੇ ਮੈਂ ਪਿੱਛੇ ਨੂੰ ਮੁੜਦਾ। ਆਓ ਉਹੀ ਗੱਲ ਪੂਰੀ ਕਰੀਏ। ਤੇਰੀ ਬਨ ਜਾਏਗੀ ਰਾਮ ਗੁਣ ਗਾਣੇ ਸੇ, ਤੇਰੀ ਬਨ ਜਾਏਗੀ
ਰਾਮ ਗੁਣ ਗਾਨੇ ਸੇ,
ਮੇਰੀ ਬਨ ਜਾਏਗੀ
ਗੁਣ ਗਾਨੇ ਸੇ, ਮੇਰੀ ਬਨ ਜਾਏਗੀ ਰਾਮ ਗੁਣ ਗਾਨੇ ਸੇ।
ਇਸ ਲਾਈਨ ਦੇ ਉੱਤੇ ਮੈਂ ਗੱਲ ਖਤਮ ਕਰਨ ਜਾ ਰਿਹਾ, ਸਮਾਪਨ ਦੀ ਔਰ ਵੜ ਰਿਹਾ ਹੈ ਇਹ ਪ੍ਰੋਗਰਾਮ। ਤੇ ਆਖਰੀ ਲਾਈਨ 'ਚ ਕੀ ਕਿਹਾ? ਮੀਰਾ ਕੀ ਬਨ ਗਈ ਭੀਲਣੀ ਕੀ ਬਣ ਗਈ, ਮੀਰਾ ਕੀ ਬਣ ਗਈ ਭੀਲਣੀ ਕੀ ਬਣ ਗਈ,
ਮੀਰਾ ਕੀ ਬਣ ਗਈ ਭੀਲਣੀ ਕੀ ਬਣ ਗਈ, ਮੀਰਾ ਕੀ ਬਣ ਗਈ ਭੀਲਣੀ ਕੀ ਬਣ ਗਈ।
ਮੀਰਾ ਸ਼ਾਮ ਮੈਂ ਹੋ ਗਈ ਔਰ ਭੀਲਣੀ ਇੰਨਾ ਉਸਨੇ ਭਗਤੀ ਕੀਤੀ। ਭੀਲਣੀ ਦੇ ਗੁਰੂ ਮਤੰਗ ਰਿਸ਼ੀ ਜੀ ਸੀ ਔਰ ਉਹਨੇ ਇੰਨੀ ਭਗਤੀ ਕੀਤੀ, ਗੁਰੂਆਂ ਦੀ ਗੱਲ ਤੇ ਵਿਸ਼ਵਾਸ ਕੀਤਾ, ਉੱਥੇ ਹੀ ਬੈਠ ਗਈ। ਔਰ ਸਭ ਤੋਂ ਪਹਿਲਾਂ ਭਗਵਾਨ ਭੀਲਣੀ ਦੀ ਝੌਂਪੜੀ ਤੇ ਆਏ। ਔਰ ਫਿਰ ਦੇਖੋ ਕੀ ਹੋਇਆ, ਐਦਾਂ ਦੀ ਬਣੀ ਵੀ ਤੁਸੀਂ ਦੱਸੋ, ਜਦੋਂ ਭੋਗ ਲਾਉਂਦੇ ਐ, ਨਹਾਉਂਦੇ ਆ, ਬਸਤਰ ਬਦਲਦੇ ਐ, ਔਰ ਫਿਰ ਜੂਠਾ ਹੱਥ ਜੇ ਹੋ ਗਿਆ ਤੇ ਹੱਥ ਧੋਂਦੇ ਐ, ਬਹੁਤ ਕੁਝ ਸੁੱਚਮ ਰੱਖਦੇ ਐ। ਰਿਕਾਰਡ ਹੋ ਗਿਆ ਭਾਈ। ਸ਼ਬਰੀ ਇੱਕ ਬਹੁਤ ਹੀ ਅਬਲਾ ਨਾਰੀ ਔਰ ਛੋਟੀ ਜਾਤੀ ਦੀ। ਇਹ ਤੋਂ ਪਤਾ ਚੱਲਦਾ ਹੈ ਪਰਮਾਤਮਾ ਜਾਤ ਪਾਤ ਪੂਛੇ ਨਾ ਕੋਈ, ਹਰ ਕਾ ਭਜੈ ਸੋ ਹਰ ਕਾ ਹੋਈ। ਉੱਥੇ ਕੋਈ ਜਾਤ ਪਾਤ ਹੀ ਨਹੀਂ। ਜਾਤ ਪਾਤ ਤਾਂ ਤੇਰੀ ਬਣਾਈ ਵੀ ਹੈ। ਜੇ ਤੂੰ ਲੱਕੜੀ ਦਾ ਕੰਮ ਕਰਨ ਲੱਗ ਪਿਆ, ਲੋਹੇ ਦਾ ਕੰਮ ਕਰਨ ਲੱਗ ਪਿਆ, ਲੋਹਾਰ ਬਣ ਗਿਆ, ਲੱਕੜੀ ਦਾ ਕੰਮ ਕਰਦਾ ਤਰਖਾਣ ਬਣ ਗਿਆ, ਸੋਨੇ ਦਾ ਕੰਮ ਕਰਦਾ, ਸੋਨੇ ਨੂੰ ਸੋਨਾ ਲਿਖ ਕੇ ਫਿਰ ਰਾ ਲਾਤਾ, ਸੁਨਾਰ। ਤੈਂ ਬਣਾਈ। ਆਤਮਾ ਦੀ ਕੋਈ ਜਾਤ ਹੈ? ਔਰ ਧਿਆਨ ਦੇਣਾ, ਆਤਮਾ ਦਾ ਨਾ ਲਿੰਗ ਹੈ ਨਾ ਪੁਲਿੰਗ ਹੈ। ਇਹ ਲਿੰਗ ਪੁਲਿੰਗ ਤਾਂ ਸਰੀਰ ਕਰਕੇ ਹੈ। ਪੁਰਸ਼ ਚ ਜੀਵਾਤਮਾ ਆ ਗਈ, ਪੁਰਸ਼ ਦੇ ਆਕਾਰ ਚ ਜੀਵਾਤਮਾ ਪ੍ਰਵੇਸ਼ ਕਰ ਗਈ, ਅਸੀਂ ਇਹਨੂੰ ਪੁਰਸ਼ ਕਹਿ ਦਿੰਦੇ ਹਾਂ। ਔਰ ਇਸਤਰੀ ਦੇ ਇਸ ਆਕਾਰ ਦੇ ਵਿੱਚ ਜੀਵਾਤਮਾ ਪ੍ਰਵੇਸ਼ ਕਰ ਗਈ, ਇਸ ਨੂੰ ਅਸੀਂ ਇਸਤਰੀ ਕਹਿੰਦੇ ਹਾਂ। ਲੇਕਿਨ ਦੋਨਾਂ ਦੀ ਜੋ ਜੀਵਾਤਮਾ ਹੈ, ਨਾ ਉਹ ਲਿੰਗ ਹੈ, ਬੋਲੋ, ਨਾ ਉਹ ਪੁਲਿੰਗ ਹੈ। ਬੋਲੋ ਬੰਦੀ ਛੋੜ।
ਇਸੀ ਕਰਕੇ ਆਤਮਾ ਜਿਹੜੀ ਹੈ ਉਹ ਨਿਰਲੇਪ ਹੈ, ਪਰਮਾਤਮਾ ਨਿਰਲੇਪ ਹੈ ਔਰ ਉਹਨਾਂ ਦਾ ਨਾਮ ਸ਼ਬਦ ਸਰੂਪ ਉਹ ਵੀ ਨਿਰਲੇਪ ਹੈ। ਇਸ ਕਰਕੇ ਤੁਹਾਡੇ ਤਾਂ ਤੁਸੀਂ ਸੁੱਚਮ ਦੇ ਨਾਲ ਵੀ ਲਿਆਂਦੇ ਐ, ਨਹੀਂ ਲਾਂਦੇ ਹੋਣਗੇ, ਮੈਨੂੰ ਨਹੀਂ, ਮੈਂ ਅੰਤਰਜਾਮੀ ਨਹੀਂ ਆ, ਲੇਕਿਨ ਐਦਾਂ ਨਹੀਂ ਲੱਗਿਆ ਭੋਗ ਜਿੱਦਾਂ ਮੀਰਾ ਨੇ ਤੇ ਭੀਲਣੀ ਨੇ ਲਗਾਇਆ। ਬੋਲੋ ਬੰਦੀ ਛੋੜ। ਮੀਰਾ ਕੀ ਬਨ ਗਈ, ਭੀਲਣੀ ਕੀ ਬਨ ਗਈ, ਮੀਰਾ ਕੀ ਬਣ ਗਈ, ਭੀਲਣੀ ਕੀ ਬਣ ਗਈ।
ਮੀਰਾ ਕੀ ਬਣ ਗਈ, ਭੀਲਣੀ ਕੀ ਬਣ ਗਈ, ਮੀਰਾ ਕੀ ਬਣ ਗਈ, ਭੀਲਣੀ ਕੀ ਬਣ ਗਈ।
ਮੀਰਾ ਦੀ ਜਿਹੜੀ ਹੈ ਇੰਨੀ ਭਗਤੀ ਹੋ ਗਈ ਕਿ ਉਹ ਪੱਥਰ ਦੀ ਮੂਰਤੀ 'ਚ ਹੀ ਆਪਣੇ ਸਰੀਰ ਨੂੰ ਸਮਾਹਿਤ ਕਰ ਲਿਆ। ਇੰਨੀ ਜ਼ਬਰਦਸਤ ਭਗਤੀ ਕੀਤੀ। ਔਰ ਭੀਲਣੀ ਨੇ ਵੀ ਇਹਨਾਂ ਦੀ ਜ਼ਬਰਦਸਤ ਭਗਤੀ ਕੀਤੀ, ਗੁਰੂ ਤੇ ਨਾਮ ਤੇ ਵਿਸ਼ਵਾਸ ਕਰਿਆ। ਤੇ ਭੀਲਣੀ ਦੇ ਘਰ ਜਦੋਂ ਭਗਵਾਨ ਰਾਮ ਆਏ ਤੇ ਰੋਜ਼ ਕਿੰਨੇ ਵਰਸ਼ ਇੰਤਜ਼ਾਰ ਕਰਦੀ ਸੀ, ਹੁਣ ਆਏ, ਅੱਜ ਨਹੀਂ ਆਏ, ਕੱਲ੍ਹ ਆਣਗੇ, ਚਲੋ ਕੋਈ ਕੰਮ ਹੋ ਗਿਆ ਫੇਰ ਆਣਗੇ। ਕਿੰਨੇ ਵਰਸ਼ ਇੰਤਜ਼ਾਰ ਕਰਦੀ ਰਹੀ, ਰੋਜ਼ ਬੇਰ ਤੋੜਨੇ, ਰੋਜ਼ ਲਿਆਣੇ ਔਰ ਰੋਜ਼ ਜਿਹੜੇ ਇਕੱਠੇ ਕਰਕੇ ਫਿਰ ਭੋਗ ਲਾਣਾ ਵੀ ਲਾ ਲਓ ਮਹਾਰਾਜ। ਪਰ ਪਰਮਾਤਮਾ ਨੇ ਦੇਖਿਆ ਜਦੋਂ ਚਰਮ ਸੀਮਾ ਤੇ ਭਗਤੀ ਪਹੁੰਚ ਜਾਂਦੀ ਹੈ, ਫਿਰ ਉਹ ਇੱਕ ਸੈਕਿੰਡ ਵੀ ਦੇਰ ਨਹੀਂ ਕਰਦੇ, ਇੱਕ ਸੈਕਿੰਡ ਵੀ। ਥੋੜਾ ਜਿਹਾ ਵੀ ਸੰਸਾਰ ਵੱਲ ਮਨ ਸਾਡਾ ਜਾਂਦਾ ਹੈ, ਸਾਡੀ ਭਗਤੀ ਅਧੂਰੀ ਹੈ, ਪੂਰੀ ਨਹੀਂ। ਥੋੜਾ ਜਿਹਾ ਵੀ ਅਸੀਂ ਗਲਤੀ ਕਰਦੇ ਹਾਂ, ਸਾਡੀ ਭਗਤੀ ਅਧੂਰੀ ਹੈ, ਪੂਰੀ ਨਹੀਂ। ਝੂਠ ਬੋਲਦੇ ਹਾਂ, ਸਾਡੀ ਭਗਤੀ ਪੂਰੀ ਨਹੀਂ। ਛਲ ਕਪਟ ਕਰਦੇ ਹਾਂ, ਭਗਤੀ ਪੂਰੀ ਨਹੀਂ। ਨਾਮ ਜ਼ਰੂਰ ਜਪਦੇ ਹੋ, ਲੇਕਿਨ ਝੂਠ ਵੀ ਬੋਲਦੇ ਰਹਿੰਦੇ ਹੋ। ਪਰ ਮੈਨੂੰ ਤਾਂ ਇੱਥੇ ਕੋਈ ਝੂਠ ਬੋਲਣ ਵਾਲਾ ਲੱਗਦਾ ਨਹੀਂ। ਤੁਸੀਂ ਸਾਰੇ ਦੇਵਤਾ ਬੈਠੇ ਹੋ। ਮੀਰਾ ਨੇ ਆਪਣੇ ਜੀਵਨ 'ਚ ਇਸੇ ਤਰ੍ਹਾਂ ਕੀਤਾ ਔਰ ਗੁਰੂਆਂ ਦੇ ਬੋਲ ਤੇ ਵਿਸ਼ਵਾਸ ਕੀਤਾ। ਆਖਿਰ ਅੰਤੋਗਤਵਾ ਭੀਲਣੀ ਨੇ ਵੀ ਇਹੀ ਕੀਤਾ। ਔਰ ਭੀਲਣੀ ਦੇ ਜਦ ਭਗਵਾਨ ਘਰ ਆਏ ਤਾਂ ਸਭ ਕੁਝ ਸੁੱਧ ਬੁੱਧ ਭੁੱਲ ਗਈ। ਔਰ ਮੈਂ ਕੀ ਕਰਾਂ, ਕਿੱਥੇ ਬਿਠਾਵਾਂ ਰਾਮ ਕੁਟੀਆ ਨਿੱਕੀ ਜਈ, ਮੈਂ ਕਿੱਥੇ ਬਿਠਾਵਾਂ ਰਾਮ ਕੁਟੀਆ ਨਿੱਕੀ ਜਈ,
ਮੈਂ ਕਿੱਥੇ ਬਿਠਾਵਾਂ ਰਾਮ ਕੁਟੀਆ ਨਿੱਕੀ ਜਈ, ਕਿੱਥੇ ਬਿਠਾਵਾਂ ਰਾਮ ਕੁਟੀਆ ਨਿੱਕੀ ਜਈ।
ਭਗਵਾਨ ਦੇ ਦਰਸ਼ਨ ਕਰਨ ਦਾ ਫਲ ਹੀ ਇਹੀ ਹੈ ਕਿ ਉਹ ਸੁੱਧ ਬੁੱਧ ਭੁੱਲ ਜਾਂਦਾ ਹੈ। ਮੀਰਾ ਰੋਜ਼ ਆਸਨ ਸਹੀ ਵਿਛਾਉਂਦੀ ਸੀ, ਜਦੋਂ ਭਗਵਾਨ ਆਏ ਤਾਂ ਉਲਟਾ ਕਰ ਦਿੱਤਾ। ਉਹ ਤਾਂ ਸਹੀ ਵਿਛਾ ਰਹੀ ਥੀ, ਵਿਛਾ ਦਿੱਤਾ ਸਵੇਰੇ, ਲੇਕਿਨ ਜਦ ਆਏ ਉਲਟਾ ਕਰ ਦਿੱਤਾ। ਔਰ ਬੇਰ ਤੋੜ ਕੇ ਲਿਆਂਦੀ ਸੀ, ਬੇਰ ਤੋੜੇ ਸੀ, ਆਏ ਹੋਏ ਸੀ, ਲੇਕਿਨ ਭਗਵਾਨ, ਉਹ ਕੀ ਕਰਦੀ ਸੀ, ਜਦੋਂ ਬੇਰ ਲੈਣ ਜਾਣਾ ਜੰਗਲ 'ਚ, ਉਹਨੇ ਜਿਸ ਬੇਰੀ ਦਾ ਬੇਰ ਤੋੜਨਾ, ਪਹਿਲਾਂ ਆਪ ਖਾਣਾ।
ਵੀ ਕਿਤੇ ਮੇਰੇ ਭਗਵਾਨ ਨੂੰ ਕੌੜਾ ਜਾਂ ਖੱਟਾ ਨਾ ਮਿਲ ਜਾਏ। ਫਿਰ ਉਹਨੇ ਹੱਥ ਧੋ ਕੇ ਫਿਰ ਬੇਰ ਤੋੜਨੇ, ਫਿਰ ਰੱਖਣੇ। ਕਿੰਨੀ ਬੜੀ ਸ਼ੁੱਧਤਾ! ਹਰ ਹਰ ਸਵਾਸ ਦੇ ਵਿੱਚ ਰਾਮ, ਰਾਮ ਮੈਂ ਔਰ ਉਧਰ ਸ਼ਾਮ ਮੈਂ, ਇਹ ਦੋਨੋਂ ਹੀ ਪੰਕਤੀ ਇੱਕ ਹੀ ਲੱਗਦੀ ਹੈ, ਇੱਕੋ ਹੀ ਸਥਿਤੀ ਲੱਗਦੀ ਹੈ। ਔਰ ਜਦੋਂ ਭਗਵਾਨ ਆਏ ਤਾਂ ਮੀਰਾ ਨੇ ਸੋਚਿਆ ਕਿ ਹੁਣ ਭੋਗ ਲਗਾਣਾ ਹੈ। ਉਹਦਾ ਦਿਮਾਗ ਚਲੇ ਗਿਆ ਕਿ ਮੈਂ ਜੰਗਲ ਤੇ ਪੇੜ ਤੇ ਪਹਿਲਾਂ ਫਲ ਲਿਆਵਾਂ। ਭੁੱਲ ਗਈ, ਫਲ ਤਾਂ ਲਿਆਂਦੇ ਸੀ ਔਰ ਪਏ ਸੀ ਛਾਬੜੀ 'ਚ ਔਰ ਦਿਖੇ ਉਹਨੂੰ ਅਚਾਨਕ, ਤਾਂ ਉਹਨੇ ਕਿਹਾ ਠੀਕ ਹੈ। ਔਰ ਦੇਖ ਕੇ ਫਿਰ ਉਹੀ ਆਦਤ ਸੀ, ਪਹਿਲਾਂ ਚੱਖਣੇ, ਫਿਰ ਤੋੜਨੇ, ਫਿਰ ਭੋਗ ਲਾਣਾ। ਉਹਦੇ ਦਿਮਾਗ 'ਚ ਇਹੀ ਸੀ। ਜਦੋਂ ਛਾਬੜੀ 'ਚੋਂ ਚੱਕਿਆ, ਮੀਰਾ ਦੇ ਮਨ 'ਚ ਆਇਆ ਕਿ ਕਿਤੇ ਖੱਟਾ ਨਾ ਹੋਵੇ, ਮੂੰਹ 'ਚ ਪਾਇਆ। ਜਦ ਮੂੰਹ 'ਚ ਪਾਉਂਦੀ ਹੈ ਤਾਂ ਭਗਵਾਨ ਮੁਸਕਰਾ ਰਹੇ ਹੈ, ਭਗਵਾਨ ਅੱਗੇ ਖੜੇ ਹੈ। ਇਹ ਵੀ ਨਹੀਂ ਦੇਖਿਆ। ਇੰਨੀ ਚਰਮ ਸੀਮਾ ਤੇ ਭਗਤੀ ਪਹੁੰਚ ਗਈ ਔਰ ਜੂਠਾ ਹੀ ਬੇਰ ਭਗਵਾਨ ਦੇ ਅੱਗੇ ਕਰਤਾ ਔਰ ਭਗਵਾਨ ਨੇ ਮਨਾ ਨਹੀਂ ਕੀਤਾ। ਜੋ ਭਗਤੀ ਕਰਦਾ ਹੈ, ਉਹਦਾ ਰੋਮ ਰੋਮ ਪਵਿੱਤਰ ਹੋ ਜਾਂਦਾ ਹੈ। ਬੋਲੋ ਬੰਦੀ ਛੋੜ। ਉਹਦਾ ਸਰੀਰ ਪਵਿੱਤਰ ਹੋ ਜਾਂਦਾ ਹੈ, ਉਸ ਦੀ ਬਾਣੀ ਪਵਿੱਤਰ ਹੋ ਜਾਂਦੀ ਹੈ, ਉਹਦਾ ਮਨ ਪਵਿੱਤਰ ਹੋ ਜਾਂਦਾ ਹੈ, ਉਸ ਦਾ ਤਨ ਪਵਿੱਤਰ ਹੋ ਜਾਂਦਾ ਹੈ। ਭੀਲਣੀ ਦੀ ਔਰ ਮੀਰਾ ਦੀ ਇੰਨੀ ਭਗਤੀ ਸੀ, ਭੀਲਣੀ ਨੇ ਇੰਨਾ ਤਪ ਜਪ ਕੀਤਾ, ਭਗਤੀ ਕੀਤੀ ਕਿ ਮੁਖ ਤੇ ਆਇਆ ਹੋਇਆ ਜੂਠਾ ਬੇਰ ਜਿਹੜਾ ਹੈ, ਉਹਨੇ ਭਗਵਾਨ ਅੱਗੇ ਕਰਤਾ। ਫਿਰ ਉਹ ਖਾਂਦੀ ਹੈ, ਫਿਰ ਦਿੰਦੀ ਹੈ, ਫਿਰ ਖਾਂਦੀ। ਲਕਸ਼ਮਣ ਕੋਲ ਖੜੇ ਹੈ। ਲਕਸ਼ਮਣ ਨੇ ਦੇਖਿਆ ਕੀ ਹੋ ਰਿਹਾ ਹੈ, ਇਹ ਤਾਂ ਅਜੀਬੋ ਗਰੀਬ ਗੱਲ ਹੋ ਰਹੀ ਹੈ। ਮੂੰਹ ਵਿੱਚੋਂ ਕੱਢ ਕੇ ਪਹਿਲਾਂ ਤਾਂ ਲਕਸ਼ਮਣ ਘੂਰਨ ਲੱਗਿਆ, ਤਾਂ ਥੋੜਾ ਜਿਹਾ ਰਾਮ ਨੇ ਦੇਖਿਆ ਉਧਰ ਨੂੰ, ਉਹ ਬਿਲਕੁਲ ਚੁੱਪ ਹੋ ਗਏ ਵੀ ਇਹਦੇ 'ਚ ਮੇਰਾ ਕੋਈ ਕੰਮ ਨਹੀਂ, ਤਾਂ ਭਗਤ ਔਰ ਭਗਵਾਨ ਦਾ ਮਸਲਾ ਹੈ, ਇਹ ਭਗਤ ਭਗਵਾਨ ਦਾ ਮਸਲਾ ਹੈ। ਉਸਨੇ ਫਿਰ ਤੋੜਿਆ, ਫਿਰ ਦਿੱਤਾ। ਅੰਤੋਗਤਵਾ ਭਗਵਾਨ ਨੇ ਫਿਰ ਲਕਸ਼ਮਣ ਨੂੰ ਲਕਸ਼ਮਣ ਦੀ ਪ੍ਰੀਖਿਆ ਲਈ, ਲਕਸ਼ਮਣ ਨੂੰ ਦੇਖਦਾ ਹੈ ਕਿ ਇਹ ਵੀ ਲਗਾਉਂਦਾ ਕਿ ਨਹੀਂ ਲਗਾਉਂਦਾ। ਇਸ਼ਾਰਾ ਕੀਤਾ ਭੀਲਣੀ ਨੂੰ, ਮੇਰਾ ਭਰਾ ਖੜਾ ਹੈ, ਇਹਨੂੰ ਵੀ ਦੇ ਦੇ। ਉਹੀ ਗੱਲ ਫਿਰ ਕੀਤੀ, ਮੀਰਾ ਨੇ ਮੂੰਹ ਚ ਪਾਇਆ, ਕਿਤੇ ਖੱਟਾ ਨਾ ਹੋਵੇ, ਉਹ ਉਹਦੇ ਵੱਲ ਨੂੰ ਕਰ ਦਿੱਤਾ। ਲਕਸ਼ਮਣ ਨੇ ਡਰਦੇ ਨੇ ਲੈ ਤਾਂ ਲਿਆ, ਪਰ ਬੋਲੋ, ਓਏ ਤੁਸੀਂ ਤਾਂ ਸਭ ਕੁਝ ਜਾਣਦੇ, ਮੇਰਾ ਟਾਈਮ ਕਿਉਂ ਵੇਸਟ ਕਰਦੇ? ਸਾਰਾ ਕੁਝ ਜਾਣਦੇ, ਫਿਰ ਕਰਦੇ ਕਿਉਂ ਨਹੀਂ? ਖਾਧਾ ਨਹੀਂ।
ਔਰ ਫਿਰ ਗੇਰ ਦਿੱਤਾ। ਜਦੋਂ ਗੇਰ ਦਿੱਤੇ ਔਰ ਭਗਵਾਨ ਅੰਤਰਜਾਮੀ ਸੀ, ਉਹਨਾਂ ਨੇ ਸਮਝ ਲਿਆ ਕਿ ਮੇਰੇ ਭਗਤ ਦਾ ਅਪਮਾਨ ਜੋ ਕਰਦਾ ਹੈ, ਉਹ ਭਾਵੇਂ ਮੇਰਾ ਕੋਈ ਵਿਵਹਾਰਿਕ ਤੌਰ ਤੇ ਭਰਾ ਹੈ, ਮੇਰੀ ਪਤਨੀ ਹੈ, ਮੇਰਾ ਕੋਈ ਵੀ ਸੰਬੰਧ ਹੈ, ਮੈਂ ਉਸ ਨੂੰ ਬਰਦਾਸ਼ਤ ਨਹੀਂ ਕਰਦਾ। ਬੋਲੋ ਬੰਦੀ ਛੋੜ। ਉਹਨੇ ਜੂਠਾ ਮੈਂ ਖਾ ਰਿਹਾ, ਉਹਨੂੰ ਵੀ ਖਾਣਾ ਚਾਹੀਦਾ ਹੈ। ਲੇਕਿਨ ਲਕਸ਼ਮਣ ਨੂੰ ਭੀਲਣੀ ਦੀ ਭਗਤੀ ਦੀ ਪਰਾਕਾਸ਼ਠਾ ਬਾਰੇ ਬਿਲਕੁਲ ਨਹੀਂ ਪਤਾ। ਇਸੇ ਤਰ੍ਹਾਂ ਕਈ ਵਾਰ ਸਾਨੂੰ ਸੰਤਾਂ ਦੇ ਬਾਰੇ ਪਤਾ ਨਹੀਂ ਹੁੰਦਾ ਸੀ, ਉਹਨਾਂ ਦੇ ਵਿਵਹਾਰ ਨੂੰ ਦੇਖ ਕਰਕੇ ਅਸੀਂ ਸੋਚਦੇ ਹਾਂ ਕਿ ਇਹ ਤਾਂ ਇਦਾਂ ਹੀ ਹੈ, ਇਹਨਾਂ ਨੇ ਤਾਂ ਹਾਲੀ ਖਾਣ ਪੀਣ ਦਾ ਧੰਦਾ ਸ਼ੁਰੂ ਕੀਤਾ ਵਾ ਹੈ, ਇਹ ਕੋਈ ਇਹ ਤਾਂ ਅਸੀਂ ਤਾਂ ਬੱਚਿਆਂ ਨੂੰ ਕਮਾਉਂਦੇ, ਤਾਂ ਇਹ ਕੁਝ ਵੀ ਨਹੀਂ, ਵਿਹਲੇ ਬੈਠੇ ਰਹਿੰਦੇ, ਮੱਥੇ ਟਿਕਾਉਂਦੇ, ਲੈਣਾ ਨਾ ਦੇਣਾ। ਇਹਨਾਂ ਗੋਦੜੀਆਂ ਦੇ ਵਿੱਚ ਲਾਲ ਛੁਪੇ ਹੈ। ਇਹਨਾਂ ਨੂੰ ਤੁਸੀਂ ਐਵੇਂ ਨਹੀਂ ਸਮਝਦੇ। ਤੁਸੀਂ ਪਾ ਕੇ ਦੱਸੋ, ਇੱਕ ਵਸਤਰ ਹੀ ਪਾ ਕੇ ਦੱਸੋ, ਤੁਹਾਨੂੰ ਪਸੀਨਾ ਆ ਜਾਏਗਾ। ਫਿਰ ਵੀ ਅਸੀਂ ਸਮਝਦੇ ਨਹੀਂ, ਮੀਨ ਮੇਖ ਕਰਦੇ। ਭਗਵਾਨ ਨੇ ਜਦੋਂ ਦੇਖਿਆ ਤੇ ਮੀਰਾ ਨੇ ਅਪਮਾਨ ਕੀਤਾ ਹੈ, ਭੀਲਣੀ ਦਾ ਅਪਮਾਨ ਕੀਤਾ ਹੈ ਲਕਸ਼ਮਣ ਨੇ, ਉਸ ਵੇਲੇ ਫਿਰ ਭਗਵਾਨ ਨੇ ਸੋਚਿਆ ਕਿ ਇਹਨੂੰ ਵੀ ਹੁਣ ਕੁਝ ਕਰਨਾ ਹੈ, ਦੱਸਣਾ ਹੀ ਪੈਣਾ ਹੈ, ਮੇਰੇ ਭਗਤ ਦਾ ਅਪਮਾਨ ਮੈਂ ਝੱਲ ਨਹੀਂ ਸਕਦਾ। ਤੇ ਜਦੋਂ ਭੀਲਣੀ ਬੇਰ ਖਿਲਾਉਂਦੇ ਖਿਲਾਉਂਦੇ, ਤੁਸੀਂ ਜਦੋਂ ਖਿਲਾਉਂਦੇ ਹੋ, ਪੁੱਛਦੇ ਨਹੀਂ ਘਰਦਿਆਂ ਨੂੰ ਵੀ ਸਬਜ਼ੀ ਚੰਗੀ ਬਣੀ ਹੈ, ਦਾਲ ਕਿੱਦਾਂ ਹੈ, ਅੱਜ ਮੈਂ ਖੀਰ ਬਣਾਈ ਹੈ, ਕਿੱਦਾਂ ਬੋਲਦੇ ਨਾ ਵੀ ਕਿਤੇ ਵੀ ਖੁਸ਼ ਹੋ ਗਿਆ ਕਿ ਨਹੀਂ ਹੋਇਆ। ਤਾਂ ਐਦਾਂ ਹੀ ਮੀਰਾ ਨੇ ਵੀ, ਭੀਲਣੀ ਨੇ ਵੀ ਪੁੱਛ ਲਿਆ, ਮਹਾਰਾਜ ਮਿੱਠੇ ਹੈ, ਮਿੱਠੇ ਹੈ ਨਾ ਇਹ ਬੇਰ ਮੈਂ ਜੋ ਦੇ ਰਹੀ ਤੁਹਾਨੂੰ, ਮਿੱਠੇ ਹੈ? ਤਾਂ ਮੈਨੂੰ ਇੱਕ ਲਾਈਨ ਯਾਦ ਆਈ, ਕਿਸੇ ਮਹਾਪੁਰਸ਼ ਨੇ ਕਹੀ ਹੈ, इन बेरों में वो मीठे हैं, इन बेरों में वो मीठे हैं, इन
बेरों में वो मीठे हैं, इन बेरों में वो मीठे हैं।
ਉਹ ਜਿਹੜੇ ਛਾਬੜੀ ਚ ਪਏ ਹੈ, ਉਹ ਨਹੀਂ ਮੈਂ ਕਹਿ ਰਿਹਾ, ਭਗਵਾਨ ਕਹਿੰਦੇ ਇਹਨਾਂ ਬੇਰਾਂ ਦੀ ਛਾਬੜੀ ਚੋਂ ਜਿਨ੍ਹਾਂ ਤੂੰ ਚੁੱਕ ਕੇ ਮੂੰਹ ਚ ਖਾ ਕੇ ਔਰ ਮੈਨੂੰ ਦਿੰਦੀ ਹੈ, ਇਹ ਮਿੱਠੇ ਹੈ। ਬਾਕੀ ਜਿਹੜੇ ਪਏ ਆ ਉਹ ਪਤਾ ਨਹੀਂ ਖੱਟੇ ਹੈ ਮਿੱਠੇ, ਇਹ ਮਿੱਠੇ। ਹੈਰਾਨ ਹੋ ਗਏ। इन बेरों में वो मीठे हैं, इन बेरों में वो मीठे हैं,
इन बेरों में वो मीठे हैं, इन बेरों।
में ओ मीठे हैं।
जिनमें कीने छेक ਭੀਲਣੀ मीठे हैं, जिनमें ਕੀਨੇ ਛੇਕ ਭੀਲਣੀ मीठे हैं,
जिनमें ਕੀਨੇ ਛੇਦ ਭੀਲਣੀ मीठे हैं, जिनमें ਕੀਨੇ ਛੇਦ ਭੀਲਣੀ मीठे हैं।
ਜਿਹੜਾ ਤੂੰ ਮੂੰਹ ਤੇ ਕੱਢ ਕੇ ਮੈਨੂੰ ਦਿੰਦੀ ਹੈ, ਛੇਕ ਆ ਜਾਂਦਾ ਨਾ, ਜਦ ਉਹ ਮਾਰਦੀ ਹੈ ਦੰਦ ਤਾਂ ਉਹਦੇ ਚ ਛੇਕ ਹੋ ਗਿਆ। ਕਹਿੰਦੇ ਇਹ ਜ਼ਿਆਦਾ ਮਿੱਠੇ ਹੈ, ਉਹਨਾਂ ਦਾ ਨਹੀਂ ਪਤਾ ਜਿਹੜੇ ਬਾਕੀ ਤਾਂ ਛਾਬੜੀ ਚ ਇਕੱਠੇ ਕੀਤੇ। ਕਮਾਲ ਹੈ ਪ੍ਰੇਮ ਦੀ ਪ੍ਰਕਾਸ਼ਟਾ, ਪ੍ਰੇਮ ਦੀ ਅਨੁਭੂਤੀ, ਪ੍ਰੇਮ ਦੀ ਚਰਮ ਸੀਮਾ। ਉਹ ਅਸੀਂ ਕਦ ਪਹੁੰਚਾਂਗੇ? ਸਾਡੇ ਤਾਂ ਸੁੱਚੇ ਵੀ ਭੋਗ ਲਾਉਣ ਨੂੰ ਤਿਆਰ ਨਹੀਂ। ਕਿਉਂ? ਕਾਰਨ ਕਿ ਕਿੰਨੀਆਂ ਇੱਛਾ ਬੈਠੀਆਂ ਹੁੰਦੀਆਂ। ਮੈਨੂੰ ਇੱਕ ਭਗਤ ਕਹਿੰਦਾ ਆ ਕੇ, ਕਹਿੰਦਾ ਜੀ ਮੈਨੂੰ ਤਾਂ ਜ਼ਿਆਦਾ ਨਹੀਂ ਚਾਹੀਦਾ, 300-400 ਕਰੋੜ ਚਾਹੀਦਾ। ਮੈਂ ਕਿਹਾ ਮੈਂ ਤਾਂ ਆਪ ਮੰਗਤਾ, ਰੋਟੀ ਮੰਗ ਕੇ ਖਾਂਦਾ, 300-400 ਨਾਲ ਮੈਂ ਤੇਰੀ ਬੇੜੀ ਤਰ ਜਾਊਗੀ? 300-400 ਕਰੋੜ। ਇਹ ਤਾਂ ਬੈਠਾ ਹੋਣਾ ਹੋ ਤੇ ਬੈਠਾ ਹੋ, ਮੈਂ ਕੀ ਕਰਾਂ ਹੁਣ? ਬੇੜੀ ਲੱਗ ਜਾਣੀ ਬੰਨੇ, ਟੈਕਸ ਵਾਲਿਆਂ ਨੇ ਰੇਡ ਪਾ ਦੇਣੀ, ਫਲਾਨਾ ਕਰ ਦੇਣਾ, ਕਿੱਥੋਂ ਆਇਆ ਪੈਸਾ, ਹੋਰ ਪੰਗਾ ਲੈ ਕੇ ਬਹਿ ਜਾਣਾ। जिनमें कीने ਛੇਕ ਭੀਲਣੀ मीठे हैं, मीठे हैं, मीठे हैं ਤੇਰੇ ਬੇਰ ਭੀਲਣੀ मीठे हैं।
मीठे हैं, मीठे हैं, ਬੇਰ ਭੀਲਣੀ मीठे हैं, मीठे हैं, मीठे हैं ਤੇਰੇ ਬੇਰ ਭੀਲਣੀ मीठे हैं।
ਇਸ ਕਰਕੇ ਭਗਤੀ ਦਾ ਸਾਖਸ਼ਾਤ ਸਰੂਪ ਸਾਡੇ ਗੁਰੂ ਮਹਾਰਾਜ, ਮੈਂ ਗੱਲ ਸਮਾਪਨ ਦੀ ਔਰ ਲੈ ਜਾ ਰਿਹਾ। ਬੰਦੀ ਛੋੜ ਮਹਾਰਾਜ ਜੀ ਭਗਤੀ ਦੇ ਸਰੂਪ ਸਨ ਔਰ ਇੰਨੀ ਬੜੀ ਭਗਤੀ ਕਰਦੇ ਸੀ, ਉਹਨਾਂ ਨੂੰ ਕੋਲ ਆਇਆ ਵੀ ਨਹੀਂ ਪਤਾ ਚੱਲਦਾ ਸੀ, ਗਿਆ ਵੀ ਨਹੀਂ ਪਤਾ ਜਦੋਂ, ਕਿਉਂਕਿ ਉਹ ਰਾਮਮय ਹੋ ਗਏ। ਲਾਲੀ ਮੇਰੇ ਲਾਲ ਕੀ, ਜਿਤ ਦੇਖੂੰ ਤਿਤ ਲਾਲ, ਲਾਲੀ ਦੇਖਣ ਮੈਂ ਗਈ, ਮੈਂ ਵੀ ਹੋ ਗਿਆ। ਇਸ ਚਰਮ ਸੀਮਾ ਤੇ ਜਦੋਂ ਭਗਤੀ ਪਹੁੰਚਦੀ ਹੈ, ਫਿਰ ਉਹਦੇ 'ਚ ਕੋਈ ਦੀਵਾਰ ਨਹੀਂ ਰਹਿੰਦੀ। ਔਰ ਜੇ ਦੀਵਾਰ ਰਹਿੰਦੀ ਹੈ ਤੇ ਹਜੇ ਅਗਿਆਨਤਾ ਹੈ, ਅਗਿਆਨਤਾ ਹੈ, ਅਗਿਆਨਤਾ ਹੈ। ਬਸ ਇੰਨਾ ਹੀ ਕਹਿੰਦੇ ਹੋਏ ਮੈਂ ਬਾਣੀ ਵਿਰਾਮ ਕਰਾਂ। ਕਿ।